ਹੈਲੋ, ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਰਾਜੇ ਕਿ ਆਪਾਂ ਇੱਥੇ ਦੋ ਸਬਜੈਕਟ ਹੈ ਜਿਹੜੇ ਉਹਨਾਂ ਨੂੰ ਕਵਰ ਕਰ ਰਹੇ ਹਾਂ, History ਤੇ ਪੋਲਿਟੀ, ਜਿਹਦੇ ਵਿੱਚ ਇਸ ਟਾਈਮ ਤੇ ਆਪਣੀ History ਦੀ ਕਲਾਸ ਹੁੰਦੀ ਹੈ। History ਦੇ ਵਿੱਚ ਆਪਾਂ ਏਸ਼ੀਅਨ History ਜਿਹੜੀ ਉਹਨੂੰ ਕਵਰ ਕਰ ਚੁੱਕੇ ਹਾਂ ਬਈ, ਤੇ ਮੈਡੀਵਲ History ਜਿਹੜੀ ਉਹ ਆਪਾਂ ਸ਼ੁਰੂ ਕੀਤੀ ਹੈ। ਮੱਧਕਾਲੀਨ ਭਾਰਤ ਦਾ ਇਤਿਹਾਸ ਹੈ ਜਿਹੜਾ ਉਹਨੂੰ ਆਪਾਂ ਸ਼ੁਰੂ ਕੀਤਾ, ਜਿਹਦੇ ਵਿੱਚ ਆਪਾਂ ਦੋ ਟੌਪਿਕ ਕਰ ਚੁੱਕੇ ਹਾਂ ਰਾਜੇ, ਮਹਿਮੂਦ ਗਜ਼ਨੀ ਵਾਲਾ ਵੀ ਤੇ ਮੁਹੰਮਦ ਬਿਨ ਕਾਸਿਮ ਵਾਲਾ ਵੀ। ਤੇ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਜਿਹੜਾ ਹੈਗਾ Muhammad Ghori ਉਹਦੇ ਬਾਰੇ ਡਿਸਕਸ ਕਰਾਂਗੇ। Muhammad Ghori ਰਾਜੇ ਇੱਕ ਅਜਿਹਾ ਸ਼ਾਸਕ ਸੀਗਾ ਜਿਹਨੇ ਭਾਰਤ ਦੇ ਵਿੱਚ ਇਸਲਾਮ ਧਰਮ ਦੀ ਨੀਂਹ ਰੱਖੀ ਸੀ। ਪ੍ਰੋਪਰ ਵਿਜ਼ੀਬਲ ਹੈ ਬਈ ਤੁਹਾਨੂੰ? ਜੇ ਰਾਜੇ ਮੁਹੰਮਦ Muhammad Ghori ਤੋਂ ਪਹਿਲਾਂ ਜਿਵੇਂ ਦੋ ਵਿਦੇਸ਼ੀ ਹਮਲੇ ਹੋਰ ਹੋ ਚੁੱਕੇ ਸੀਗੇ। ਸਭ ਤੋਂ ਪਹਿਲਾਂ ਮੁਹੰਮਦ ਬਿਨ ਕਾਸਿਮ ਨੇ ਕੀਤਾ ਸੀਗਾ, ਫਿਰ ਮਹਿਮੂਦ ਗਜ਼ਨੀ ਨੇ ਕੀਤਾ ਸੀਗਾ। ਬਟ ਉਹਨਾਂ ਦਾ ਜਿਹੜਾ ਉਦੇਸ਼ ਸੀ ਹਮਲਿਆਂ ਦਾ ਉਹ ਸਿਰਫ ਤੇ ਸਿਰਫ ਕੀ ਸੀਗਾ? ਸਿਰਫ ਧਨ ਲੁੱਟਣਾ ਤੇ ਇਸਲਾਮ ਧਰਮ ਦਾ ਪ੍ਰਚਾਰ ਕਰਨਾ ਸੀ। ਸਾਮਰਾਜ ਦਾ ਵਿਸਥਾਰ ਕਿਸੇ ਨੇ ਨਹੀਂ ਕੀਤਾ ਸੀ। ਤਾਂ ਜੇ ਪੁੱਛ ਲੈਣ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਇਸਲਾਮ ਧਰਮ ਜਿਹੜਾ ਹੈਗਾ ਸਾਮਰਾਜ ਕਿਹਨੇ ਸਥਾਪਿਤ ਕੀਤਾ ਸੀ, ਮੁਸਲਿਮ ਸਾਮਰਾਜ ਸਭ ਤੋਂ ਪਹਿਲਾਂ ਕਿਹਨੇ ਸਥਾਪਿਤ ਕੀਤਾ ਸੀ, ਤਾਂ Muhammad Ghori ਨੇ ਸਥਾਪਿਤ ਕੀਤਾ ਸੀ ਰਾਜੇ। ਤੇ Muhammad Ghori ਦਾ ਸੰਬੰਧ ਸ਼ੰਸ਼ਵਨੀ ਵੰਸ਼ ਦੇ ਨਾਲ ਆ, ਜਿਹਨੂੰ ਜਹਾਂ ਸੋਜ ਵੰਸ਼ ਵੀ ਕਿਹਾ ਜਾਂਦਾ ਹੈਗਾ। ਇਹ ਗਜਨੀ ਦੇ ਰਾਜੇ ਗੌਰ ਨਾਂ ਦੇ ਸਥਾਨ ਦੇ ਉੱਤੇ ਜਿਹੜਾ ਹੈਗਾ ਇਸ ਵੰਸ਼ ਦੀ ਸਥਾਪਨਾ ਕੀਤੀ ਗਈ ਸੀਗੀ। ਜਿਵੇਂ ਮਹਿਮੂਦ ਗਜ਼ਨੀ ਹੈ ਜਿਹੜਾ ਉਹ ਗਜ਼ਨੀ ਦਾ ਹੀ ਰਹਿਣ ਵਾਲਾ ਸੀਗਾ, ਉਹਦਾ ਜਿਹੜਾ ਬੈਕਗ੍ਰਾਉਂਡ ਸੀ ਉਹ ਗਜ਼ਨੀ ਦੇ ਨਾਲ ਸੰਬੰਧਿਤ ਸੀ। ਅਫਗਾਨਿਸਤਾਨ ਦੇ ਵਿੱਚ ਇੱਕ ਖੇਤਰ ਪੈਂਦਾ ਗਜ਼ਨੀ, ਇਸੇ ਕਰਕੇ ਉਹਦੇ ਨਾਮ ਦੇ ਨਾਲ ਜਿਹੜਾ ਗਜ਼ਨਵੀ ਲੱਗਦਾ ਗਾ। ਉਹ ਵੈਸੇ ਕੋਈ ਵੰਸ਼ ਦਾ ਨਾਮ ਨਹੀਂ, ਵੰਸ਼ ਉਹਦਾ ਜਾਮਨੀ ਸੀਗਾ, ਉਹ ਇੱਕ ਜਗ੍ਹਾ ਦੇ ਨਾਮ ਤੋਂ ਉਹਦੇ ਨਾਮ ਦੇ ਨਾਲ ਗਜ਼ਨਵੀ ਲੱਗਣ ਲੱਗਿਆ। ਤਾਂ ਉਸੇ ਤਰ੍ਹਾਂ Muhammad Ghori ਜਿਹੜਾ ਹੈਗਾ ਉਹਨਾਂ ਨੇ ਗੌਰ ਨਾਂ ਦੇ ਸਥਾਨ ਤੇ ਜਿਹੜਾ ਹੈਗਾ ਸ਼ੰਸ਼ਵਨੀ ਵੰਸ਼ ਦੇ ਨਾਲ ਸੰਬੰਧਿਤ ਸੀਗਾ। ਤਾਂ ਆਪਾਂ ਅੱਜ ਇਹਦੇ ਬਾਰੇ ਡਿਸਕਸ ਕਰਾਂਗੇ।
Muhammad Ghori ਨੇ ਰਾਜੇ ਸਭ ਤੋਂ ਪਹਿਲਾਂ ਮੁਸਲਿਮ ਸਾਮਰਾਜ ਦੀ ਸਥਾਪਨਾ ਕੀਤੀ ਸੀਗੀ ਭਾਰਤ ਦੇ ਵਿੱਚ ਤੇ ਦਿੱਲੀ ਨੂੰ ਵੀ ਸਭ ਤੋਂ ਪਹਿਲੀ ਵਾਰ ਜਿੱਤਿਆ ਸੀ। ਇਸ ਤੋਂ ਇਲਾਵਾ ਆਪਣੇ ਜਿਹੜਾ ਸਾਮਰਾਜ ਆ, ਉਹਨੂੰ ਦਾਸਾਂ ਦੇ ਵਿੱਚ ਵੰਡਿਆ ਸੀ ਆਪਣਿਆਂ ਦੇ ਵਿੱਚ ਤੇ ਭਾਰਤ ਦੇ ਉੱਤੇ ਪੰਜ ਹਮਲੇ ਕੀਤੇ ਸੀ, ਜਿਹਦੇ ਬਾਰੇ ਆਪਾਂ ਅੱਜ ਵਾਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਬਈ ਛੋਟੀ ਜਿਹੀ ਰਿਕੁਐਸਟ, ਸਾਰੇ ਜਣੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਬਈ ਅੱਗੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਜੇ ਕਲਾਸ ਵਧੀਆ ਲੱਗਦੀ ਹੁੰਦੀ ਹੈ ਤਾਂ ਬਈ ਲਾਈਕ ਜ਼ਰੂਰ ਕਰ ਦਿਆ ਕਰੋ। ਜਿਹੜੇ ਬਾਅਦ ਚ ਕਲਾਸ ਵਾਚ ਕਰਦੇ, ਉਹ ਵੀ ਫੀਡਬੈਕ ਜ਼ਰੂਰ ਦਿਆ ਕਰੋ ਆਪਣੀ। ਤਾਂ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਲਾਸ। ਸ਼ੰਸ਼ਵਨੀ ਵੰਸ਼ ਰਾਜੇ, ਜਿਹਨੂੰ ਹੋਰ ਨਾਮ ਜਹਾਂ ਸੋਜ ਵੰਸ਼ ਵੀ ਕਹਿੰਦੇ ਆ, ਜਿਹਦਾ ਅਰਥ ਹੁੰਦਾ ਦੁਨੀਆ ਨੂੰ ਜਲਾਉਣ ਵਾਲਾ। ਇਹਦੀ ਸਥਾਪਨਾ ਕੀਤੀ ਸੀ ਰਾਜੇ ਗਿਆਸੁদ্ਦੀਨ ਮੁਹੰਮਦ ਬਿਨ ਸ਼ਾਮ ਨੇ, ਜੋ ਕਿ Muhammad Ghori ਦਾ ਵੱਡਾ ਭਰਾ ਸੀਗਾ। ਸ਼ੰਸ਼ਵਨੀ ਵੰਸ਼ ਦਾ ਸਥਾਪਨਾ ਕਿਹਨੇ ਕੀਤੀ ਸੀ? ਗਿਆਸੁদ্ਦੀਨ ਮੁਹੰਮਦ ਬਿਨ ਸ਼ਾਮ ਨੇ ਗਿਆਰਾਂ ਸੌ ਤਰੇਹਠ ਈਸਵੀ ਦੇ ਵਿੱਚ ਕੀਤੀ ਸੀ। ਕਿੱਥੇ ਕੀਤੀ ਸੀ ਰਾਜੇ? ਗਜਨੀ ਪ੍ਰਦੇਸ਼ ਦੇ ਵਿੱਚ ਗੌਰ ਨਾਂ ਦੇ ਸਥਾਨ ਤੇ ਜਿਹੜਾ ਹੈਗਾ ਸ਼ੰਸ਼ਵਨੀ ਵੰਸ਼ ਦੀ ਸਥਾਪਨਾ ਕੀਤੀ ਸੀ। ਇਹਦਾ ਸਮਾਂ ਕੀ ਸੀ ਰਾਜੇ? ਗਿਆਰਾਂ ਸੌ ਤਰੇਹਠ ਤੋਂ ਲੈ ਕੇ ਗਿਆਰਾਂ ਸੌ ਤਿਹੱਤਰ ਈਸਵੀ ਤੱਕ ਸੀ ਤੇ Muhammad Ghori ਦਾ ਵੱਡਾ ਭਰਾ ਸੀ। ਫਿਰ ਇਸ ਤੋਂ ਬਾਅਦ Muhammad Ghori ਆਉਂਦਾ ਰਾਜੇ। Muhammad Ghori ਦਾ ਮੂਲ ਨਾਂ ਕੀ ਸੀ? ਮੁਆਇਜ਼ੁੱਦੀਨ ਮੁਹੰਮਦ ਬਿਨ ਸ਼ਾਮ। ਮੁਹੰਮਦ ਬਿਨ ਸ਼ਾਮ ਇਹਦੇ ਭਰਾ ਦੇ ਨਾਮ ਨਾਲ ਵੀ ਲੱਗਦਾ ਤੇ ਇਹਦੇ ਵੀ, ਉਹਦੇ ਨਾਮ ਦੇ ਮੂਹਰੇ ਗਿਆਸੁੱਦੀਨ ਲੱਗਦਾ ਤੇ ਇਹਦੇ ਨਾਮ ਦੇ ਮੂਹਰੇ ਮੁਆਇਜ਼ੁੱਦੀਨ ਲੱਗਦਾ, ਠੀਕ ਹੈ ਨਾ? ਇੰਨਾ ਕੁ ਫਰਕ ਆ ਬਸ। ਇਹਦਾ ਮੂਲ ਨਾਮ ਕੀ ਸੀਗਾ? ਮੁਆਇਜ਼ੁੱਦੀਨ ਸ਼ਾਮ। ਤੇ ਇਹਦੇ ਨਾਲ ਸੰਬੰਧਿਤ ਫੈਕਟ ਆ ਜੀ, ਪਹਿਲਾਂ ਭਾਰਤ ਦੇ ਵਿੱਚ ਮੁਸਲਿਮ ਰਾਜ ਸਥਾਪਿਤ ਕਰਨ ਵਾਲਾ Muhammad Ghori, ਪਹਿਲੀ ਵਾਰ ਦਿੱਲੀ ਨੂੰ ਜਿੱਤਣ ਵਾਲਾ ਮੁਸਲਿਮ ਰਾਜਾ Muhammad Ghori, ਪਹਿਲੀ ਵਾਰ ਆਪਣੇ ਸਾਮਰਾਜ ਨੂੰ ਦਾਸਾਂ ਵਿੱਚ ਵੰਡਣ ਵਾਲਾ Muhammad Ghori. ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਲਾਸ ਸ਼ੁਰੂ ਕਰਨ ਤੋਂ ਕਿ ਇਸ ਤੋਂ ਪਹਿਲਾਂ ਜਿਹੜੇ ਹਮਲੇ ਹੋਏ ਸੀ, ਜਿਵੇਂ ਅਰਬਾਂ ਨੇ ਕੀਤਾ ਸੀਗਾ ਮੁਹੰਮਦ ਬਿਨ ਕਾਸਿਮ ਨੇ, ਉਹਦਾ ਉਦੇਸ਼ ਵੀ ਰਾਜੇ ਸਿਰਫ ਧਨ ਲੁੱਟਣਾ ਤੇ ਇਸਲਾਮ ਧਰਮ ਦਾ ਪ੍ਰਚਾਰ ਕਰਨਾ ਸੀ। ਉਸ ਤੋਂ ਬਾਅਦ ਤੁਰਕ ਆਉਂਦੇ ਆ। ਤੁਰਕਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਵੇਂ ਜਿਹੜਾ ਹੈਗਾ ਇਹ ਮਹਿਮੂਦ ਗਜ਼ਨੀ ਹੈ ਜਿਹੜਾ, ਉਹਨੇ ਹਮਲੇ ਕੀਤੇ ਸੀ ਤੇ ਉਹ ਵੀ ਉਹਨੇ ਸਤਾਰਾਂ ਵਾਰ ਹਮਲੇ ਕੀਤੇ, ਬਟ ਇੱਥੋਂ ਧਨ ਲੈ ਕੇ ਉਹ ਵਾਪਸ ਚਲਾ ਗਿਆ, ਆਪਣੇ ਸਾਮਰਾਜ ਦਾ ਜਿਹੜਾ ਵਿਸਥਾਰ ਆ ਉਹ ਨਹੀਂ ਕੀਤਾ। ਤਾਂ ਵਿਸਥਾਰ ਰਾਜੇ ਸ਼ੰਸ਼ਵਨੀ ਵੰਸ਼ ਦੇ Muhammad Ghori ਨੇ ਕੀਤਾ ਸੀਗਾ, ਸਾਮਰਾਜ ਦਾ ਸਥਾਪਨਾ ਜਿਹੜੀ ਕੀਤੀ ਸੀਗੀ। ਇੱਕਮਾਤਰ ਮੁਸਲਿਮ ਰਾਜਾ ਸੀ ਰਾਜੇ ਜਿਹਨੇ ਸਿੱਕਿਆਂ ਦੇ ਉੱਤੇ ਸ਼ਿਵ, ਨੰਦੀ, ਤ੍ਰਿਸ਼ੂਲ ਤੇ ਲక్ష్ਮੀ ਦੇ ਚਿੱਤਰ ਬਣਾਏ। ਜਿਵੇਂ ਜਿਹੜੇ ਮਹਿਮੂਦ ਗਜ਼ਨੀ ਨੇ ਸਿੱਕੇ ਚਲਾਏ ਸੀ ਰਾਜੇ, ਉਹਨੇ ਇੱਕ ਪਾਸੇ ਤਾਂ ਸੰਸਕ੍ਰਿਤ ਭਾਸ਼ਾ ਲਿਖੀ ਸੀਗੀ ਤੇ ਇੱਕ ਪਾਸੇ ਫਾਰਸੀ ਭਾਸ਼ਾ ਲਿਖੀ ਸੀਗੀ ਸਿੱਕਿਆਂ ਦੇ, ਜਿਹੜੇ ਗਜ਼ਨੀ ਨੇ ਚਲਾਏ ਸੀ। ਗਜ਼ਨਵੀ, ਗਜ਼ਨੀ, ਕੁਛ ਵੀ ਲਿਖ ਸਕਦੇ ਹਾਂ ਆਪਾਂ।
ਤੇ ਜਿਹੜਾ Muhammad Ghori ਸੀ ਰਾਜੇ, ਇਹਨੇ ਜਿਹੜਾ ਹੈਗਾ ਸਿੱਕਿਆਂ ਦੇ ਇੱਕ ਪਾਸੇ ਸ਼ਿਵ, ਨੰਦੀ, ਤ੍ਰਿਸ਼ੂਲ ਤੇ ਲక్ష్ਮੀ ਦੇ ਚਿੱਤਰ ਬਣਵਾਏ ਸੀ। ਇੱਕ ਪਾਸੇ ਕਲਮਾਂ ਲਿਖਵਾਈਆਂ ਸੀ ਰਾਜੇ, ਦੂਜੇ ਪਾਸੇ ਹਿੰਦੂ ਦੇਵਤਿਆਂ ਦੀ ਫੋਟੋ ਹੁੰਦੀ ਸੀ, ਜ਼ਿਆਦਾ ਇਹਨਾਂ ਦੇ ਵਿੱਚੋਂ ਲక్ష్ਮੀ ਦੀ ਫੋਟੋ ਹੁੰਦੀ ਸੀ। ਤੇ ਸਿੱਕਿਆਂ ਨੂੰ ਕਹਿੰਦੇ ਕੀ ਸੀ? ਦੇਹਲੀਵਾਲ। ਇਹ ਜ਼ਰੂਰ ਧਿਆਨ 'ਚ ਰੱਖਣਾ, Muhammad Ghori ਦੇ ਸਮੇਂ ਸਿੱਕਿਆਂ ਨੂੰ ਕੀ ਕਿਹਾ ਜਾਂਦਾ ਸੀ? ਦੇਹਲੀਵਾਲ। ਇੰਪੋਰਟੈਂਟ ਹੈ ਰਾਜੇ, ਇਹਨੂੰ ਧਿਆਨ 'ਚ ਰੱਖਿਓ। ਤਾਂ ਕਿਹੜਾ ਮੁਸਲਿਮ ਰਾਜਾ ਸੀ ਜੋ ਸਿੱਕਿਆਂ ਦੇ ਉੱਤੇ ਜਿਸ ਨੇ ਹਿੰਦੂ ਦੇਵੀ ਦੇਵਤਿਆਂ ਦੀਆਂ ਫੋਟੋਆਂ ਉਕਾਰੀਆਂ? ਤਾਂ Muhammad Ghori. ਫਿਰ ਰਾਜੇ ਇਹਦੇ ਦਾਸ, ਚਾਰ ਦਾਸ ਸੀਗੇ ਜਿਨ੍ਹਾਂ ਦੇ ਵਿੱਚ ਇਹਨੇ ਆਪਣੇ ਸਾਮਰਾਜ ਦੀ ਵੰਡ ਕੀਤੀ ਸੀ। ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਮਰਾਜ ਨੂੰ ਦਾਸਾਂ ਦੇ ਵੰਡ ਵਿੱਚ ਵੰਡਣ ਵਾਲਾ ਵੀ ਇਹ ਪਹਿਲਾ ਰਾਜਾ ਹੋਇਆ। ਜਿੱਥੋਂ ਜਿੱਥੋਂ ਕੁਐਸਚਨ ਬਣਦਾ, ਉਹ ਸਾਰੇ ਫੈਕਟ ਆਪਾਂ ਡਿਸਕਸ ਕਰ ਲਾਂਗੇ ਰਾਜੇ। ਦਾਸ ਤਾਜੁਦੀਨ ਜਲਦੌਜ਼ ਸੀ, ਨਾਸਰੁੱਦੀਨ ਕਬਾਚਾ ਸੀ, ਕੁਤਬਦੀਨ ਐਬਕ ਸੀ, ਬਖਤਿਆਰ ਖਿਲਜੀ। ਇਹੋ ਹੀ ਬਖਤਿਆਰ ਖਿਲਜੀ ਰਾਜੇ ਜਿਹਨੇ ਨਲੰਦਾ ਯੂਨੀਵਰਸਿਟੀ ਨੂੰ ਜਲਾਇਆ ਸੀਗਾ, ਠੀਕ ਹੈ ਨਾ? ਤਾਂ ਪਹਿਲਾਂ ਤਾਂ ਸਭ ਤੋਂ ਤੁਹਾਨੂੰ ਇਹਨਾਂ ਦੇ ਚਾਰਾਂ ਦੇ ਨਾਮ ਯਾਦ ਹੋਣੇ ਚਾਹੀਦੇ ਆ, ਕਿਉਂਕਿ ਉਹ ਪੁੱਛ ਸਕਦੇ ਆ ਵੀ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ, ਤਿੰਨ ਸਹੀ ਲਿਖ ਕੇ ਇੱਕ ਗਲਤ ਪਾ ਦੂਗਾ, ਜਾਂ ਕਿਹੜਾ ਸਹੀ ਆ, ਤਿੰਨ ਗਲਤ ਪਾ ਕੇ ਇੱਕ ਸਹੀ ਪਾ ਦੂਗਾ। ਤਾਂ ਤੁਹਾਨੂੰ ਇਹਨਾਂ ਚਾਰਾਂ ਦੇ ਨਾਮ ਪਤਾ ਹੋਣੇ ਚਾਹੀਦੇ ਆ: ਤਾਜੁদ্দিਨ ਜਲਦੌਜ਼, ਨਾਸਿਰੁੱਦੀਨ ਕਬਾਚਾ, ਕੁਤਬਦੀਨ ਐਬਕ, ਬਖਤਿਆਰ ਖਿਲਜੀ। ਤਾਂ ਇਹ ਚਾਰ ਦਾਸ ਸੀਗੇ Muhammad Ghori ਦੇ। ਫਿਰ ਇਹਨਾਂ ਦੇ ਵਿੱਚ ਜਿਹੜੀ ਵੰਡ ਕੀਤੀ ਸੀ ਰਾਜੇ, ਤਾਜੁদ্দিਨ ਨੂੰ ਕੀਤਾ ਸੀ ਗਜ਼ਨੀ ਤੇ ਗੌਰ ਪ੍ਰਦੇਸ਼ ਦਿੱਤੇ ਸੀਗੇ ਤੇ ਇਹਦੀ ਰਾਜਧਾਨੀ ਬਣਾਇਆ ਸੀ ਗੌਰ ਨੂੰ। ਨਾਸਰੁੱਦੀਨ ਕਬਾਚਾ ਨੂੰ ਸਿੰਧ ਤੇ ਮੁਲਤਾਨ ਦਿੱਤਾ ਸੀ, ਇਹਦੀ ਰਾਜਧਾਨੀ ਬਣਾਇਆ ਸੀ ਸਿੰਧ ਨੂੰ। ਕੁਤਬਦੀਨ ਐਬਕ, ਜਿਹੜਾ ਅੱਗੇ ਜਾ ਕੇ ਗੁਲਾਮ ਵੰਸ਼ ਦੀ ਨੀਂਹ ਰੱਖੂਗਾ ਬਈ, ਉੱਤਰੀ ਭਾਰਤ ਦਾ ਖੇਤਰ ਦਿੱਤਾ ਸੀ, ਦਿੱਲੀ ਤੇ ਲਾਹੌਰ ਦਾ ਇਲਾਕਾ, ਤੇ ਇਹਨੇ ਰਾਜਧਾਨੀ ਬਣਾਇਆ ਸੀ ਲਾਹੌਰ ਨੂੰ। ਬਖਤਿਆਰ ਖਿਲਜੀ, ਇਹਨੂੰ ਬੰਗਾਲ ਦਾ ਇਲਾਕਾ ਦਿੱਤਾ ਸੀ ਤੇ ਇਹਨੇ ਰਾਜਧਾਨੀ ਬਣਾਇਆ ਸੀਗਾ ਲਖਨਊ ਨੂੰ। ਤੇ ਇਹਨੇ ਗਿਆਰਾਂ ਸੌ ਤਰਾਨਵੇਂ ਈਸਵੀ ਵਿੱਚ ਆਪਣੇ ਸਾਮਰਾਜ ਨੂੰ ਵਧਾਉਣ ਦੀ ਖਾਤਰ ਜਿਹੜਾ ਵੀ ਜਿਹੜੇ ਸਟੈਪ ਚੁੱਕੇ ਸੀ, ਉਹਨਾਂ ਦੇ ਵਿੱਚੋਂ ਇੱਕ ਮਹੱਤਵਪੂਰਨ ਸਟੈਪ ਸੀ ਕਿ ਇਹਨੇ ਨਲੰਦਾ ਯੂਨੀਵਰਸਿਟੀ ਨੂੰ ਜਲਾਇਆ ਸੀ। Muhammad Ghori ਦੇ ਭਾਰਤ ਤੇ ਹਮਲੇ ਬਈ, ਪੰਜ ਹਮਲੇ ਕੀਤੇ ਸੀਗੇ Muhammad Ghori ਨੇ। ਹਾਂਜੀ ਰਾਜੇ, ਜਿਹੜਾ ਇਹਦਾ ਸਭ ਤੋਂ ਪਹਿਲਾ ਹਮਲਾ ਸੀਗਾ, ਉਹ ਗਿਆਰਾਂ ਸੌ ਪਝੱਤਰ ਈਸਵੀ ਦੇ ਵਿੱਚ ਕੀਤਾ ਸੀ ਇਹਨੇ, ਮੁਲਤਾਨ ਤੇ ਕੀਤਾ ਸੀ, ਜਿਹਦੇ ਵਿੱਚ Muhammad Ghori ਤੇ ਦੂਜੇ ਪਾਸੇ ਮੁੱਲਾ ਦਾਊਦ ਸੀ, ਜਿਹਦੇ ਵਿੱਚ Muhammad Ghori ਜਿੱਤਦੇ ਆ ਤੇ ਮੁੱਲਾ ਦਾਊਦ ਜਿਹੜਾ ਉਹ ਹਾਰ ਜਾਂਦਾ। ਮੁਲਤਾਨ ਦਾ ਸ਼ਾਸਕ ਕੌਣ ਸੀ? ਮੁੱਲਾ ਦਾਊਦ। ਮੁੱਲਾ ਦਾਊਦ ਹਾਰ ਜਾਂਦਾ, ਪਹਿਲਾ ਹਮਲਾ ਮੁਲਤਾਨ ਤੇ। ਫਿਰ ਗਿਆਰਾਂ ਸੌ ਛਿਹੱਤਰ ਦੇ ਵਿੱਚ ਹੀ ਰਾਜੇ ਨੇ ਉੱਚ ਨੂੰ ਵੀ ਆਪਣੇ ਅਧੀਨ ਕਰ ਲਿਆ ਸੀ।
ਦੂਸਰਾ ਹਮਲਾ, ਇਹਦੇ 'ਚ ਕੁਐਸਚਨ ਬਣਦੇ ਹੁੰਦੇ ਆ। ਦੂਜਾ ਹਮਲਾ ਜਿਹੜਾ ਇਹ ਰਾਜੇ ਨੇ ਗੁਜਰਾਤ ਤੇ ਕੀਤਾ ਸੀ। ਗੁਜਰਾਤ ਦੇ ਕਾਈਦਾਰ ਦੇ ਕਾਈਦਰ ਦੇ ਸਥਾਨ ਤੇ ਰਾਜੇ ਇਹਨਾਂ ਦਾ ਯੁੱਧ ਹੋਇਆ ਸੀ। ਉਸ ਯੁੱਧ ਨੂੰ ਕੀ ਕਿਹਾ ਜਾਂਦਾ? ਆਬੂ ਦਾ ਯੁੱਧ। ਗਿਆਰਾਂ ਸੌ ਅਠੱਤਰ ਈਸਵੀ ਦੇ ਵਿੱਚ ਹੋਇਆ ਸੀ। ਯੁੱਧ ਦਾ ਨਾਮ ਦੱਸਤਾ ਮੈਂ ਤੁਹਾਨੂੰ, ਆਬੂ ਦਾ ਯੁੱਧ। ਜਿਹੜਾ ਦੂਜਾ ਹਮਲਾ, ਉਹਦਾ ਨਾਮ ਕੀ ਆ? ਆਬੂ ਦਾ ਯੁੱਧ। ਕਿੱਥੇ ਹੋਇਆ ਸੀ? ਗੁਜਰਾਤ ਦੇ ਕਾਈਦਾਰ ਦੇ ਸਥਾਨ ਤੇ। ਕਦੋਂ ਹੋਇਆ ਸੀ? ਗਿਆਰਾਂ ਸੌ ਅਠੱਤਰ ਦੇ ਵਿੱਚ। ਕਿੰਨਾ ਕਿੰਨਾ ਦੇ ਵਿਚਕਾਰ ਹੋਇਆ ਸੀ? Muhammad Ghori ਤੇ ਚਾਲੁਕਿਆ ਵੰਸ਼ ਦੇ ਭੀਮਦੇਵ ਦੂਜਾ ਰਾਜੇ, ਭੀਮਦੇਵ ਦੂਜਾ ਨੂੰ ਮੂਲ ਰਾਜ ਦੂਜਾ ਵੀ ਕਿਹਾ ਜਾਂਦਾ, ਉਹਨਾਂ ਦੇ ਵਿਚਕਾਰ ਹੋਇਆ ਸੀ। ਇਹ ਨਾਬਾਲਗ ਸੀ, ਇਸੇ ਕਰਕੇ ਯੁੱਧ ਦਾ ਜਿਹੜਾ ਨੇਤਰਤਵ ਕੀਤਾ ਸੀ ਉਹ ਭੀਮਦੇਵ ਦੀ ਜਿਹੜੀ ਮਾਤਾ ਸੀ ਨਾਇਕਾ ਦੇਵੀ, ਉਹਨੇ ਕੀਤਾ ਸੀ। ਇਹਦੇ ਵਿੱਚ Muhammad Ghori ਹਾਰਦਾ। ਤਾਂ ਕੁਐਸਚਨ ਇਹ ਵੀ ਪੁੱਛ ਸਕਦੇ ਆ ਕਿ Muhammad Ghori ਕਿਸ ਯੁੱਧ ਵਿੱਚ ਇੱਕ ਔਰਤ ਤੋਂ ਹਾਰਦਾ? ਤਾਂ ਉਹ ਕਿਹੜੇ ਯੁੱਧ ਦੇ ਵਿੱਚ ਹਾਰਦਾ? ਆਬੂ ਦੇ ਯੁੱਧ ਦੇ ਵਿੱਚ ਹਾਰਦਾ, ਜੋ ਕਿੱਥੇ ਹੋਇਆ ਸੀ? ਗੁਜਰਾਤ ਦੇ ਕਾਈਦਰ ਦੇ ਸਥਾਨ ਤੇ ਹੋਇਆ ਸੀ। ਠੀਕ ਹੈ ਨਾ? ਜਿੱਥੋਂ ਕੁਐਸਚਨ ਬਣਦਾ ਉਹ ਮੈਂ ਸਭ ਤੁਹਾਨੂੰ ਦੱਸਤਾ। ਆਬੂ ਦਾ ਯੁੱਧ ਗਿਆਰਾਂ ਸੌ ਅਠੱਤਰ ਚ ਹੋਇਆ, ਗੁਜਰਾਤ ਦੇ ਵਿੱਚ ਹੋਇਆ, ਗੁਜਰਾਤ ਦੇ ਕਾਈਦਰ ਦੇ ਸਥਾਨ ਤੇ ਹੋਇਆ ਸੀ ਰਾਜੇ। Muhammad Ghori ਹਾਰਦਾ, ਉਹਦੇ ਆਪੋਜੀਟ ਸੀ ਚਾਲੁਕਿਆ ਵੰਸ਼ ਦਾ ਭੀਮਦੇਵ ਦੂਜਾ, ਜਿਹਦਾ ਹੋਰ ਨਾਮ ਮੂਲ ਰਾਜ ਦੂਜਾ ਵੀ ਲਿਖਿਆ ਆ ਸਕਦਾ। ਤਾਂ ਉਹ ਨਾਬਾਲਗ ਸੀ, ਇਸੇ ਕਰਕੇ ਯੁੱਧ ਦਾ ਨੇਤਰਤਵ ਉਹਦੀ ਮਾਤਾ ਨਾਇਕਾ ਦੇਵੀ ਨੇ ਕੀਤਾ ਸੀ, ਜੋ ਕਿ ਜਿੱਤੀ ਸੀਗੀ। ਫਿਰ ਤੀਜਾ ਹਮਲਾ ਹੁੰਦਾ ਰਾਜੇ ਤਰਾਇਨ ਦੀ, ਤਰਾਇਨ ਦਾ ਪਹਿਲਾ ਯੁੱਧ ਆ ਇਹ ਗਿਆਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਹੁੰਦਾ। ਇਹਦੇ ਵਿੱਚ ਇੱਕ ਪਾਸੇ Muhammad Ghori ਹੁੰਦਾ, ਦੂਜੇ ਪਾਸੇ ਰਾਜਪੂਤ ਰਾਜਾ Prithviraj Chauhan ਹੁੰਦਾ। ਇਹ ਪ੍ਰਿਥਵੀਰਾਜ ਤੀਜਾ ਜਿਹੜਾ ਹੈਗਾ ਉਹ ਆ ਰਾਜੇ। ਤੇ ਇਹਦੇ ਵਿੱਚ ਵੀ Muhammad Ghori ਹਾਰ ਜਾਂਦਾ, ਇਹ ਉਹਦੀ ਦੂਜੀ ਹਾਰ ਆ। ਤੇ ਜਿਹੜਾ Prithviraj Chauhan ਆ, ਉਹਦੀ ਸੈਨਾ ਦੀ ਅਗਵਾਈ ਉਹਦੇ ਸੈਨਾਪਤੀ ਜਿਹੜਾ ਗੋਵਿੰਦ ਨੇ ਕੀਤੀ ਸੀ। ਜੇ ਪੁੱਛ ਲੈਣ ਤਰਾਇਨ ਦੀ ਪਹਿਲੀ ਲੜਾਈ ਦੇ ਵਿੱਚ Prithviraj Chauhan ਦੇ ਸੈਨਾਪਤੀ ਜਿਸ ਨੇ ਯੁੱਧ ਦੀ ਜਿਹੜੀ ਸੈਨਾ ਦੀ ਅਗਵਾਈ ਕੀਤੀ ਸੀ, ਤਾਂ ਉਹ ਕੌਣ ਸੀ? ਗੋਵਿੰਦ ਸੀ। Prithviraj Chauhan ਰਾਜੇ ਅਜਮੇਰ ਤੇ ਦਿੱਲੀ ਦੋ ਥਾਵਾਂ ਤੋਂ ਸ਼ਾਸਨ ਕਰਦਾ ਸੀ। ਅਜਮੇਰ ਉਹਦਾ ਜਨਮ ਸਥਾਨ ਸੀ ਰਾਜੇ ਤੇ ਦਿੱਲੀ ਉਹਦੇ ਨਾਨਕੇ ਸੀ। ਤਾਂ ਦੋ ਸਥਾਨਾਂ ਤੋਂ ਜਿਹੜਾ ਹੈਗਾ ਉਹ ਸ਼ਾਸਨ ਕਰਦਾ ਸੀ। ਇਸੇ ਹਮਲੇ ਦੇ ਦੌਰਾਨ ਜਿਹੜਾ Muhammad Ghori ਆ, ਉਹਨੇ ਬਠਿੰਡੇ ਦੇ ਕਿਲ੍ਹੇ ਤੇ, ਜਿੱਥੇ ਰਾਜੇ ਰਜ਼ੀਆ ਸੁਲਤਾਨਾ ਨੂੰ ਵੀ ਕੈਦ ਕੀਤਾ ਗਿਆ ਸੀ, ਤੇ ਕਬਜ਼ਾ ਕੀਤਾ, ਜੋ ਕਿ ਪ੍ਰਿਥਵੀਰਾਜ ਤੀਜੇ ਦੇ ਅਧੀਨ ਸੀ। ਤਾਂ ਪਤਾ ਲੱਗ ਗਿਆ, ਤਰਾਇਨ ਦਾ ਪਹਿਲਾ ਯੁੱਧ ਗਿਆਰਾਂ ਸੌ ਇਕਾਨਵੇਂ ਚ ਹੋਇਆ। ਕਦੋਂ ਕਦੋਂ ਹੋਇਆ? ਗਿਆਰਾਂ ਸੌ ਇਕਾਨਵੇਂ। ਕਿਹਦੇ ਕਿਹਦੇ ਵਿੱਚ? Muhammad Ghori ਤੇ ਪ੍ਰਿਥਵੀਰਾਜ ਤੀਜੇ ਦੇ ਵਿੱਚ, ਹਨਾ? ਜਿੱਤਿਆ ਕੌਣ? ਪ੍ਰਿਥਵੀਰਾਜ ਤੀਜਾ ਸੀ ਜਿਹੜਾ, ਉਹ ਜਿੱਤਿਆ, ਗੌਰੀ ਹਾਰ ਗਿਆ। ਪ੍ਰਿਥਵੀਰਾਜ ਦੀ ਸੈਨਾ ਦੀ ਅਗਵਾਈ ਕਿਹਨੇ ਕੀਤੀ ਸੀ? ਉਹਦੇ ਸੈਨਾਪਤੀ ਗੋਵਿੰਦ ਨੇ। ਬਸ ਇਹ ਫੈਕਟ ਤੁਸੀਂ ਧਿਆਨ 'ਚ ਰੱਖਣੇ ਆ। ਤੇ Prithviraj Chauhan ਤੀਜਾ ਜਿਹੜਾ, ਉਹ ਕਿਹੜਾ ਰਾਜਾ ਸੀ ਰਾਜੇ? ਰਾਜਪੂਤ ਰਾਜਾ ਸੀਗਾ। ਫਿਰ ਆਪਣੀ ਹਾਰ ਦਾ ਬਦਲਾ ਲੈਣਾ ਚਾਹੁੰਦਾ ਸੀ Muhammad Ghori, ਇਸੇ ਕਰਕੇ ਇਹਨੇ ਰਾਜੇ ਦੂਜੀ ਵਾਰ ਹਮਲਾ ਕੀਤਾ ਤਰਾਇਨ ਤੇ ਗਿਆਰਾਂ ਸੌ ਬਾਨਵੇਂ ਈਸਵੀ ਦੇ ਵਿੱਚ। ਤਰਾਇਨ ਦਾ ਦੂਜਾ ਯੁੱਧ ਕਦੋਂ ਹੁੰਦਾ? ਗਿਆਰਾਂ ਸੌ ਬਾਨਵੇਂ ਈਸਵੀ ਦੇ ਵਿੱਚ। ਦੋਨੇ ਧਿਰਾਂ ਉਹੀ ਹੈ ਰਾਜੇ, ਇੱਕ ਪਾਸੇ Muhammad Ghori ਆ ਤੇ ਦੂਜੇ ਪਾਸੇ Prithviraj Chauhan ਆ ਤੀਜਾ। ਜਿਹੜੀ Muhammad Ghori ਆ, ਉਹਦੀ ਸੈਨਾ ਦੀ ਅਗਵਾਈ ਕੀਤੀ ਸੀ ਕੁਤਬਦੀਨ ਐਬਕ ਤੇ ਬਖਤਿਆਰ ਖਿਲਜੀ। ਇਹਦੇ ਦੋ ਦਾਸ ਆ ਰਾਜੇ, ਇਹ ਆਪਾਂ ਪਿੱਛੇ ਤੁਹਾਨੂੰ ਦੱਸ ਚੁੱਕੇ ਆ ਵੀ ਇਹਨਾਂ ਚਾਰ ਦਾਸਾਂ ਦੇ ਵਿੱਚ ਇਹਨੇ ਆਪਣਾ ਜਿਹੜਾ ਸਾਮਰਾਜ ਉਹਦੀ ਵੰਡ ਕੀਤੀ ਸੀਗੀ। ਤਾਂ ਜਿਹੜੇ ਇਹ ਦੋ ਦਾਸ, ਇਹਨਾਂ ਨੇ ਮਦਦ ਕੀਤੀ ਸੀਗੀ, ਸੈਨਾ ਦੀ ਅਗਵਾਈ ਕੀਤੀ ਸੀਗੀ।
ਤੇ Prithviraj Chauhan ਦੀ ਮਦਦ ਕੀਤੀ ਸੀ ਰਾਜੇ ਇੱਕ ਸੌ ਪੰਜਾਹ ਰਾਜਪੂਤ ਸਾਮੰਤਾਂ ਨੇ, ਉਹਨਾਂ ਨੇ ਸਾਥ ਦਿੱਤਾ ਸੀ। ਬਟ ਫਿਰ ਵੀ Prithviraj Chauhan ਆ ਜਿਹੜਾ ਉਹ ਹਾਰ ਗਿਆ ਸੀ ਤੇ ਕੁਤਬ Muhammad Ghori ਹੈ ਜਿਹੜਾ ਉਹ ਜਿੱਤ ਗਿਆ ਸੀ। ਤੇ ਇਸੇ ਜਿੱਤ ਦੇ ਨਾਲ ਭਾਰਤ ਦੇ ਵਿੱਚ ਮੁਸਲਿਮ ਰਾਜ ਦੀ ਸਥਾਪਨਾ ਕੀਤੀ ਗਈ। ਤਾਂ ਕੁਐਸਚਨ ਪੁੱਟ ਪੁੱਟ ਕਰਨਗੇ ਰਾਜੇ ਕਿ ਭਾਰਤ ਵਿੱਚ ਮੁਸਲਿਮ ਰਾਜ ਦੀ ਸਥਾਪਨਾ ਕਿਹੜੇ ਯੁੱਧ ਤੋਂ ਬਾਅਦ ਹੋਈ ਸੀ? ਤਰਾਇਨ ਦੇ ਦੂਜੇ ਯੁੱਧ ਤੋਂ ਬਾਅਦ ਹੋਈ ਸੀਗੀ। ਦਿੱਲੀ ਤੇ ਅਜਮੇਰ ਦੋਨੇ ਗੌਰੀ ਦੇ ਅਧੀਨ ਹੋ ਜਾਂਦੇ ਆ ਤੇ Prithviraj Chauhan ਨੂੰ ਗ੍ਰਿਫਤਾਰ ਕਰਕੇ ਕਤਲ ਕਰ ਦਿੱਤਾ ਗਿਆ। ਠੀਕ ਆ, ਸਾਰੇ ਫੈਕਟ ਹੋ ਗਏ। ਤਰਾਇਨ ਦਾ ਜਿਹੜਾ ਚੌਥਾ ਹਮਲਾ, ਤਰਾਇਨ ਦਾ ਦੂਜਾ ਹਮਲਾ ਰਾਜੇ ਤੇ Muhammad Ghori ਦਾ ਚੌਥਾ ਹਮਲਾ, ਇਹ ਗਿਆਰਾਂ ਸੌ ਬਾਨਵੇਂ ਈਸਵੀ ਦੇ ਵਿੱਚ ਤਰਾਇਨ ਦਾ ਦੂਜਾ ਯੁੱਧ ਆ, ਜੋ ਕਿ Muhammad Ghori ਤੇ Prithviraj Chauhan ਤੀਜੇ ਦੇ ਵਿਚਕਾਰ ਹੁੰਦਾ। Muhammad Ghori ਦੇ ਵੱਲੋਂ ਅਗਵਾਈ ਕੀਤੀ ਸੀ ਕੁਤਬਦੀਨ ਐਬਕ ਤੇ ਬਖਤਿਆਰ ਖਿਲਜੀ ਨੇ, ਜੋ ਕਿ ਜਿੱਤ ਜਾਂਦੇ ਆ। ਤੇ ਇਸੇ ਜਿੱਤ ਤੋਂ ਬਾਅਦ ਭਾਰਤ ਦੇ ਵਿੱਚ ਮੁਸਲਿਮ ਰਾਜ ਦੀ ਸਥਾਪਨਾ ਹੁੰਦੀ ਆ ਤੇ Prithviraj Chauhan ਆ ਜਿਹੜਾ ਉਹ ਹਾਰ ਜਾਂਦਾ। ਇੱਕ ਸੌ ਪੰਜਾਹ ਰਾਜਪੂਤ ਸਾਮੰਤ ਆ ਜਿਹੜੇ, ਉਹਨਾਂ ਨੇ ਉਹਦੀ ਸਾਥ ਦਿੱਤਾ ਹੁੰਦਾ, ਬਟ ਫਿਰ ਵੀ ਚੌਹਾਨ ਵੰਸ਼ ਦਾ ਜਿਹੜਾ ਅੰਤ ਹੋ ਜਾਂਦਾ ਤੇ ਮੁਸਲਿਮ ਰਾਜ ਦੀ ਸਥਾਪਨਾ ਹੋ ਜਾਂਦੀ ਹੈ। Prithviraj Chauhan ਦੀ ਹਾਰ ਦੇ ਕਾਰਨ ਕੀ ਸੀ ਰਾਜੇ, ਵੀ ਕਿਉਂ ਹਾਰਿਆ ਉਹ? ਜੈ ਚੰਦਰ ਗੜਵਾਲ, ਜੋ ਕਿ Prithviraj Chauhan ਦਾ ਸਹੁਰਾ ਸੀ ਰਾਜੇ, ਉਹਨੇ ਪ੍ਰਿਥਵੀਰਾਜ ਦੇ ਨਾਲ ਗਦਾਰੀ ਕੀਤੀ ਸੀਗੀ। ਵੀ ਗੁਪਤ ਇਨਫੋਰਮੇਸ਼ਨ ਹੈ ਜਿਹੜੀ ਉਹ ਉਹਨੇ ਕਿਹਨੂੰ ਦਿੱਤੀ ਸੀਗੀ? Muhammad Ghori ਨੂੰ ਦਿੱਤੀ ਸੀ ਗੁਪਤ ਇਨਫੋਰਮੇਸ਼ਨ ਜੈ ਚੰਦਰ ਗੜਵਾਲ ਨੇ, ਜੋ ਕਿ ਕਨੌਜ ਦਾ ਰਾਜਾ ਸੀਗਾ ਤੇ Prithviraj Chauhan ਦਾ ਸਹੁਰਾ ਸੀ। ਸਭ ਤੋਂ ਮੇਨ ਕਾਰਨ ਇਹ ਹੋਇਆ ਜਿਹੜਾ ਹੈਗਾ Muhammad Ghori ਦੀ ਜਿੱਤ ਦਾ ਤੇ Prithviraj Chauhan ਦੀ ਹਾਰ ਦਾ। ਫਿਰ ਰਾਜੇ ਇੱਕ ਲੱਖ ਵੀਹ ਹਜ਼ਾਰ ਦੀ ਜਿਹੜੀ ਸੈਨਾ ਸੀਗੀ, ਉਹਦੇ ਨਾਲ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਜਿਹੜਾ Muhammad Ghori ਨੇ ਰਾਜਪੂਤਾਂ ਤੇ ਹਮਲਾ ਕਰ ਦਿੱਤਾ ਸੀ। ਯਾਨੀ ਕਿ ਸਰਸਵਤੀ ਨਦੀ ਦੇ ਕੰਢੇ ਯੁੱਧ ਹੋਇਆ ਸੀਗਾ ਰਾਜੇ, ਵੀ ਇਹ ਹਮਲਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਜਿਹੜਾ ਹੈਗਾ Muhammad Ghori ਨੇ ਜਿਹੜਾ ਅਨਪਲੈਨਡ ਤਰੀਕੇ ਦੇ ਨਾਲ ਹੀ ਉਹਦੇ ਉੱਤੇ ਹਮਲਾ ਕਰ ਦਿੱਤਾ ਸੀ। ਕੋਈ ਯੁੱਧ ਦੀ ਪਹਿਲਾਂ ਹੈ ਨਹੀਂ ਸੀਗੀ, ਡਾਇਰੈਕਟ ਸਿੱਧਾ ਹਮਲਾ ਕਰ ਦਿੱਤਾ ਸੀਗਾ, ਸਾਹਮਣੇ ਵਾਲੀ ਫੌਜ ਨੂੰ ਪਤਾ ਵੀ ਨਹੀਂ ਸੀਗਾ। ਫਿਰ ਚੰਦਾਵਰ ਦਾ ਯੁੱਧ ਰਾਜੇ, ਪੰਜਵਾਂ ਹਮਲਾ ਜਿਹੜਾ Muhammad Ghori ਦਾ, ਇਹ ਗਿਆਰਾਂ ਸੌ ਚੁਰਾਨਵੇਂ ਦੇ ਵਿੱਚ, ਇਹ ਕਿਹਦੇ ਵਿਚਕਾਰ ਹੁੰਦਾ? ਜਿਹੜਾ ਇਹ ਸੀਗਾ ਜੈਚੰਦਰ ਗੜਵਾਲ, ਜੋ Prithviraj Chauhan ਦਾ ਸਹੁਰਾ ਸੀਗਾ, ਉਸੇ ਦੇ ਨਾਲ ਹੁੰਦਾ ਹੈਗਾ Muhammad Ghori ਦਾ। ਇਹਦੇ ਵਿੱਚ ਜੈਚੰਦਰ ਗੜਵਾਲ ਆ ਜਿਹੜਾ ਉਹ ਹਾਰ ਜਾਂਦਾ ਤੇ Muhammad Ghori ਹੈ ਜਿਹੜਾ ਉਹ ਜਿੱਤ ਜਾਂਦਾ। ਕੁਤਬਦੀਨ ਐਬਕ ਨੇ ਸਾਥ ਦਿੱਤਾ ਸੀ। ਤੇ ਜੇ ਰਾਜੇ ਪੁੱਛ ਲੈਣ ਕੁਤਬਦੀਨ ਐਬਕ ਨੇ ਕਿਹੜੇ ਕਿਹੜੇ ਯੁੱਧ ਵਿੱਚ ਸਾਥ ਦਿੱਤਾ, ਤਾਂ ਦੋਵਾਂ ਦੇ ਵਿੱਚ ਦਿੱਤਾ, ਤਰਾਇਨ ਦੇ ਦੂਜੇ ਯੁੱਧ ਦੇ ਵਿੱਚ ਵੀ ਤੇ ਚੰਦਰ ਚੰਦਾਵਰ ਦੇ ਯੁੱਧ ਵਿੱਚ ਵੀ। ਤਰਾਇਨ ਦੇ ਦੂਜੇ ਯੁੱਧ ਵਿੱਚ ਵੀ ਤੇ ਚੰਦਾਵਰ ਦੇ ਯੁੱਧ ਵਿੱਚ ਕੁਤਬਦੀਨ ਐਬਕ ਨੇ ਜਿਹੜਾ ਸਾਥ ਦਿੱਤਾ ਸੀਗਾ। ਫਿਰ ਇਹਦੇ ਹਮਲਿਆਂ ਦਾ ਉਦੇਸ਼ ਕੀ ਸੀ ਬਈ? ਸਾਮਰਾਜ ਦਾ ਵਿਸਤਾਰ ਕਰਨਾ ਸੀਗਾ, ਕਿਉਂਕਿ ਇਸ ਇਹਨੇ ਜਿਹੜੇ ਜਿਹੜੇ ਇਲਾਕਿਆਂ ਨੂੰ ਜਿੱਤਿਆ, ਉੱਥੇ ਉੱਥੇ ਆਪਣੇ ਜਿਹੜੇ ਦਾਸ ਸੀਗੇ ਉਹਨਾਂ ਨੂੰ ਸੈਨਾਪਤੀ ਉੱਥੋਂ ਦਾ ਨਿਯੁਕਤ ਕੀਤਾ ਸੀਗਾ। ਫਿਰ ਧਨ ਦੀ ਪ੍ਰਾਪਤੀ ਸੀਗੀ, ਇਸਲਾਮ ਧਰਮ ਦਾ ਪ੍ਰਚਾਰ ਕਰਨਾ ਸੀਗਾ, ਪੰਜਾਬ ਦੇ ਸੂਬੇਦਾਰ ਮਲਿਕ ਖੁਸਰੋ ਨੂੰ ਆਪਣੇ ਅਧੀਨ ਕਰਨਾ ਸੀਗਾ। ਇਹਨੂੰ ਰਾਜੇ ਮਹਿਮੂਦ ਗਜ਼ਨੀ ਹੈ ਜਿਹੜਾ ਉਹਨੇ ਨਿਯੁਕਤ ਕੀਤਾ ਸੀਗਾ ਮਲਿਕ ਖੁਸਰੋ ਨੂੰ।
ਤਾਂ ਇਹਨੂੰ ਆਪਣੇ ਅਧੀਨ ਕਰਨਾ ਇਹਦਾ ਉਦੇਸ਼ ਸੀਗਾ। ਇਹਨੇ ਪੰਜਾਬ ਦੇ ਉੱਤੇ ਰਾਜੇ ਹਮਲਾ ਕੀਤਾ ਸੀ ਗਿਆਰਾਂ ਸੌ ਛਿਆਸੀ ਈਸਵੀ, ਯਾਨੀ ਕਿ ਉਦੋਂ ਪਹਿਲਾਂ ਵੀ ਕੀਤਾ ਸੀਗਾ, ਬਟ ਇਹ ਸਫਲ ਨਹੀਂ ਹੋਇਆ ਸੀਗਾ। ਗਿਆਰਾਂ ਸੌ ਉਨਾਸੀ ਈਸਵੀ ਦੇ ਵਿੱਚ ਰਾਜੇ ਨੇ ਪਿਸ਼ਾਵਰ ਤੇ ਕੀਤਾ, ਬਿਆਸੀ ਦੇ ਵਿੱਚ ਸਿਆਲਕੋਟ। ਇਹਨਾਂ ਦੋਨਾਂ ਖੇਤਰਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ, ਪਰ ਜਿਹੜਾ ਖੁਸਰੋ ਆ ਉਹਨੂੰ ਆਪਣੇ ਅਧੀਨ ਨਹੀਂ ਕਰ ਸਕਿਆ ਸੀ। ਫਿਰ ਉਸ ਤੋਂ ਬਾਅਦ ਗਿਆਰਾਂ ਸੌ ਛਿਆਸੀ ਦੇ ਵਿੱਚ ਕਸ਼ਮੀਰ ਦੇ ਸ਼ਾਸਕ ਚੱਕਰਦੇਵ ਦੀ ਮਦਦ ਦੇ ਨਾਲ ਹਮਲਾ ਕੀਤਾ ਸੀਗਾ, ਤਾਂ ਉਹ ਵੀ ਅਸਫਲ ਰਿਹਾ ਸੀਗਾ। ਅੰਤ ਧੋਖੇ ਨਾਲ ਇਹਨੇ ਜਿਹੜਾ ਹੈਗਾ ਮਲਿਕ ਖੁਸਰੋ ਨੂੰ ਗ੍ਰਿਫਤਾਰ ਕੀਤਾ ਸੀ, ਉਹਨੂੰ ਹਰਾ ਨਹੀਂ ਸਕਿਆ ਸੀ ਰਾਜੇ, ਧੋਖੇ ਨਾਲ ਗ੍ਰਿਫਤਾਰ ਕੀਤਾ ਤੇ ਪੰਜਾਬ ਦੀ ਰਾਜਧਾਨੀ ਜਿਹੜੀ ਲਾਹੌਰ ਸੀਗੀ ਉਹਦੇ ਤੇ ਕਬਜ਼ਾ ਕਰ ਲਿਆ ਸੀ। ਤਾਂ ਇਹ ਇਹਦੇ ਹਮਲੇ ਆ ਰਾਜੇ ਸਾਰੇ। ਇਸ ਤੋਂ ਬਾਅਦ ਇਹਦੇ ਨਾਲ ਆਉਂਦਾ, Muhammad Ghori ਦੇ ਨਾਲ ਭਾਰਤ ਆਇਆ ਸੀ ਖਵਾਜਾ ਮੋਇਨੁদ্দিਨ ਚਿਸ਼ਤੀ। ਇਹ ਨਾਮ ਧਿਆਨ 'ਚ ਰੱਖਿਓ, ਖਵਾਜਾ ਮੋਇਨੁদ্দিਨ ਚਿਸ਼ਤੀ ਬਾਰੇ ਪੁੱਛ ਲੈਂਦੇ ਵੀ ਕੌਣ ਸੀਗਾ। ਤੇ ਇਹ Muhammad Ghori ਦੇ ਨਾਲ ਭਾਰਤ ਆਇਆ ਸੀ ਰਾਜੇ ਗਿਆਰਾਂ ਸੌ ਬਾਨਵੇਂ ਈਸਵੀ ਦੇ ਵਿੱਚ, Prithviraj Chauhan ਤੀਜੇ ਦੇ ਦਰਬਾਰ ਦੇ ਵਿੱਚ ਆਇਆ ਸੀਗਾ। ਤੇ ਇਹਦੀ ਇਹਦੇ ਬਾਰੇ ਕੁਐਸਚਨ ਕੀ ਬਣਦਾ ਹੁੰਦਾ ਵੀ ਇਹਦੀ ਖਾਨਕਾਹ ਕਿੱਥੇ ਆ, ਯਾਨੀ ਕਿ ਇਹਦੀ ਦਰਗਾਹ ਕਿੱਥੇ ਆ? ਤਾਂ ਇਹ ਅਜਮੇਰ ਦੇ ਵਿੱਚ ਆ। ਫਿਰ ਇਹਦੀ ਮੌਤ ਕਦੋਂ ਹੁੰਦੀ ਹੈ ਬਈ? ਪੰਦਰਾਂ ਮਾਰਚ ਬਾਰਾਂ ਸੌ ਛੇ ਈਸਵੀ ਨੂੰ ਹੁੰਦੀ ਹੈ। ਜੇਲਮ ਨਦੀ ਦੇ ਕੰਢੇ ਨਮਾਜ਼ ਅਦਾ ਕਰਦੇ ਸਮੇਂ ਖੋਖਰ ਜਨਜਾਤੀ ਜਿਹੜੇ ਹੈਗੇ ਆ ਉਹਨਾਂ ਨੇ ਇਹਦਾ ਕਤਲ ਕੀਤਾ ਸੀਗਾ। ਫਿਰ ਇਹਦੇ ਵਿੱਚੋਂ ਇੱਕ ਕੁਐਸਚਨ ਬਣਦਾ ਹੁੰਦਾ ਚਾਂਦ ਬਰਦਾਈ ਬਾਰੇ ਰਾਜੇ, ਉਹ ਕੌਣ ਸੀਗਾ? ਤਾਂ Prithviraj Chauhan ਦੇ ਦਰਬਾਰ ਦਾ ਕਵੀ ਸੀ, ਜਿਹਨੇ ਪ੍ਰਿਥਵੀਰਾਜ ਰਾਸੋ ਬੁੱਕ ਲਿਖੀ ਸੀਗੀ, ਜਿਹਦਾ ਵਿਸ਼ਾ ਸੀਗਾ ਪ੍ਰਿਥਵੀਰਾਜ ਦੀ ਲਵ ਸਟੋਰੀ। ਤਾਂ ਮੈਂ ਸਾਰੇ ਫੈਕਟ ਤੁਹਾਡੇ ਨਾਲ ਡਿਸਕਸ ਕਰ ਦਿੱਤੇ ਆ Muhammad Ghori ਦੇ, ਜਿੰਨੇ ਵੀ ਉਹਨੇ ਹਮਲੇ ਕੀਤੇ। ਹਮਲਿਆਂ ਦੇ ਵਿੱਚ ਦੋਨੋਂ ਪਾਰਟੀਆਂ, ਜਿਹੜੀ Muhammad Ghori ਵੀ ਤੇ ਜਿਹੜਾ ਉਹਦਾ ਵਿਰੋਧੀ ਸੀ ਉਹ ਵੀ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ। ਜੇ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ ਕਰ ਦਿਓ, ਲਿੰਕ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਰਾਜੇ ਅਗਲੀ ਕਲਾਸ ਦੇ ਵਿੱਚ। Thank you.